ਹਾਂਜੀ ਕਿਸਾਨ ਦੋਸਤੋ, ਉਮੀਦ ਹੈ ਕਿ ਸਾਰੇ ਠੀਕ ਠਾਕ ਹੋਵੋਗੇ। ਅੱਜ ਦੀ ਵੀਡੀਓ ਵਿੱਚ ਗੱਲ ਕਰਾਂਗੇ ਝੋਨੇ ਦਾ ਹਲਦੀ ਰੋਗ, False smut in rice crop. ਸੋ ਕਿਸਾਨਾਂ ਦੇ ਕਾਫੀ ਸਵਾਲ ਆ ਇਸ ਬਿਮਾਰੀ ਨੂੰ ਲੈ ਕੇ, ਸੋ ਕੋਸ਼ਿਸ਼ ਕਰਾਂਗੇ ਹਰ ਇੱਕ ਸਵਾਲ ਦਾ ਜਵਾਬ ਦਿੱਤਾ ਜਾਵੇ ਇਸ ਵੀਡੀਓ ਦੇ ਵਿੱਚ। ਪ੍ਰੋਪਰ ਝੋਨਾ ਨਿਸਰਨ ਤੋਂ ਬਾਅਦ ਜਦੋਂ ਮੁੜ ਜਾਂਦਾ ਹੈ, ਉਦੋਂ ਅਕਸਰ ਇਹ ਬਿਮਾਰੀ ਦੇਖਣ ਨੂੰ ਮਿਲਦੀ ਹੈ। ਸੋ ਹਲਦੀ ਰੋਗ ਦਾ ਜ਼ਿਆਦਾ ਖਤਰਾ ਕਿਹੜੀਆਂ-ਕਿਹੜੀਆਂ ਕਿਸਮਾਂ ਨੂੰ ਆ, ਕਿਵੇਂ ਰੋਕਥਾਮ ਕਰਨੀ ਆ, ਕਿਹੜੀਆਂ ਗਲਤੀਆਂ ਕਰਕੇ ਆਪਾਂ ਨੂੰ ਇਸ ਬਿਮਾਰੀ ਦਾ ਸਾਹਮਣਾ ਕਰਨਾ ਪੈਂਦਾ ਹੈ, ਸੋ ਸਾਰੀ ਗੱਲ ਵਿਸਤਾਰ ਨਾਲ ਕਰਦੇ ਹਾਂ ਵੀਡੀਓ ਦੇ ਵਿੱਚ। ਸੋ ਸਭ ਤੋਂ ਪਹਿਲਾਂ ਸਵਾਗਤ ਆ ਮੇਰੇ ਚੈਨਲ Punjab Modern kheti ਵਿੱਚ। ਜੋ ਕਿਸਾਨ ਭਰਾ ਮੇਰੇ ਚੈਨਲ ਤੇ ਨਵੇਂ ਆ, ਚੈਨਲ ਨੂੰ ਸਬਸਕ੍ਰਾਈਬ ਕਰ ਲੈਣ, ਬੈਲ ਆਈਕਨ ਦਾ ਬਟਨ ਦਬਾ ਲੈਣ, ਤਾਂ ਕਿ ਅੱਗੇ ਜੋ ਵੀ ਵੀਡੀਓ ਰਾਹੀਂ ਜਾਣਕਾਰੀ ਆਵੇਗੀ ਸਿੱਧੀ ਤੁਹਾਡੇ ਤੱਕ ਮੁਹੱਈਆ। ਆਓ ਪਹਿਲਾਂ ਇੱਕ ਨਿੱਕੀ ਜਿਹੀ ਝਾਕ ਮਾਰ ਲਈਏ ਕਿ ਬਿਮਾਰੀ ਆਉਣ ਦੇ ਕੀ ਕਾਰਨ ਆ।
ਹੋ ਸਕੇ।
ਵੈਸੇ ਤਾਂ ਬਹੁਤ ਕਿਸਾਨ ਇਸ ਬਿਮਾਰੀ ਨੂੰ ਲੈ ਕੇ ਪੂਰੇ ਜਾਗਰੂਕ ਹੋ ਚੁੱਕੇ ਆ, ਸੋ ਫਿਰ ਵੀ ਦੱਸਣ ਦਾ ਫਰਜ਼ ਆ, ਕੁਝ ਕਿਸਾਨ ਅਜੇ ਵਾਂਝੇ ਨੇ ਇਸ ਚੀਜ਼ ਤੋਂ। ਸੋ ਕਿਹੜੇ ਕਿਹੜੇ ਕਾਰਨਾਂ ਕਰਕੇ ਆਪਾਂ ਨੂੰ ਇਸ ਬਿਮਾਰੀ ਦਾ ਸਾਹਮਣਾ ਕਰਨਾ ਪੈ ਸਕਦਾ ਹੈ? ਸੋ ਸਭ ਤੋਂ ਪਹਿਲਾਂ ਸੀਡ ਟਰੀਟਮੈਂਟ, ਬੀਜ ਦੀ ਸੋਧ ਕਰਨੀ ਜ਼ਰੂਰੀ ਆ। ਕੋਸ਼ਿਸ਼ ਕਰੋ ਕਿ ਪਿਛਲੇ ਸਾਲ ਦੇ ਵਿੱਚ ਜਿਨ੍ਹਾਂ ਜ਼ਮੀਨਾਂ ਦੇ ਵਿੱਚ ਜਾਂ ਫਿਰ ਜਿਨ੍ਹਾਂ ਫਸਲਾਂ ਦੇ ਵਿੱਚ ਇਹ ਬਿਮਾਰੀ ਆਈ ਆ, ਸੋ ਉੱਥੋਂ ਬੀਜ ਨਾ ਰੱਖਿਆ ਜਾਵੇ, ਕਿਉਂਕਿ ਇਸ ਦੀ ਫੰਗਲ ਇਨਫੈਕਸ਼ਨ ਜਿਹੜੀ ਆ ਉਹ ਸਮੇਂ ਤੋਂ ਲੈ ਕੇ, ਸੋ ਪਿਛਲੇ ਸਾਲ ਦੇ ਸਮੇਂ ਤੋਂ ਲੈ ਕੇ ਬੀਜ ਦੇ ਨਾਲ ਹੀ ਆਉਂਦੀ ਹੈ ਅਤੇ ਅੱਗੇ ਜਾ ਕੇ ਵੀ ਆਪਾਂ ਨੂੰ ਇਸ ਬਿਮਾਰੀ ਦਾ ਸਾਹਮਣਾ ਕਰਨਾ ਪੈ ਸਕਦਾ ਹੈ। ਜੇਕਰ ਆਪਾਂ ਨਵਾਂ ਬੀਜ ਲੈ ਕੇ ਬੀਜ ਰਹੇ ਹਾਂ ਤਾਂ ਉਸਦਾ ਜਿਹੜਾ ਸੀਡ ਟਰੀਟਮੈਂਟ ਕਰਨਾ ਜ਼ਰੂਰੀ ਆ ਸਟ੍ਰੈਪਟੋਮਾਈਸਿਨ ਦੇ ਨਾਲ, ਜਾਂ ਤੁਸੀਂ ਹੋਰ ਕੋਈ ਵੀ ਸੀਡ ਟਰੀਟਮੈਂਟ ਲੈ ਕੇ ਸੋ ਇਸਦਾ ਟਰੀਟ ਜ਼ਰੂਰ ਕਰਨਾ ਹੈ। ਨੰਬਰ ਦੋ, ਯੂਰੀਆ। ਸੋ ਇਹ ਆਪਾਂ ਚਾਰ ਪੰਜ ਮੁੱਖ ਕਾਰਨ ਜਾਣਨੇ ਆ। ਨੰਬਰ ਦੋ 'ਤੇ ਯੂਰੀਆ। ਯੂਰੀਆ ਕੀ ਕਾਰਨ ਬਣਦੀ ਆ? ਜਿੱਥੇ ਓਵਰਡੋਜ਼ ਯੂਰੀਆ ਦੀ ਵਰਤੋਂ ਕੀਤੀ ਜਾਂਦੀ ਆ ਜਾਂ ਫਿਰ ਲੇਟ ਸਮੇਂ ਤੱਕ ਆਪਾਂ ਯੂਰੀਆ ਦੀ ਵਰਤੋਂ ਕਰਦੇ ਰਹਿੰਦੇ ਹਾਂ, ਤਾਂ ਵੀ ਇਸ ਬਿਮਾਰੀ ਦਾ ਸਾਹਮਣਾ ਕਰਨਾ ਪੈ ਸਕਦਾ ਹੈ। ਨੰਬਰ ਤਿੰਨ 'ਤੇ ਜ਼ਮੀਨ ਦੇ ਵਿੱਚ ਜੋ ਆਪਾਂ ਫਸਲ ਨੂੰ ਸਿੰਚਾਈ ਦਾ ਸਾਧਨ ਬਣਾਇਆ ਹੈ, ਪਾਣੀ ਲਗਾਉਂਦੇ ਹਾਂ, ਸੋ ਜੇਕਰ ਆਪਾਂ ਨਸਾਰੇ ਦੇ ਸਮੇਂ 'ਤੇ ਜ਼ਮੀਨ ਦੇ ਵਿੱਚ ਆਪਣੀ ਫਸਲ ਦੇ ਵਿੱਚ ਜ਼ਿਆਦਾ ਪਾਣੀ ਰੋਕ ਕੇ ਰੱਖਾਂਗੇ ਤਾਂ ਸਭ ਤੋਂ ਵੱਡਾ ਕਾਰਨ ਬਣਦਾ ਹੈ False Smut ਦਾ, ਹਲਦੀ ਰੋਗ ਦਾ। ਸੋ ਇਹ ਵੀ ਆਪਾਂ ਧਿਆਨ ਰੱਖਣਾ ਹੈ ਕਿ ਨਸਾਰੇ ਦੇ ਸਮੇਂ 'ਤੇ ਫਸਲ ਨੂੰ ਪਾਣੀ ਨਹੀਂ ਜ਼ਰੂਰੀ ਹੁੰਦਾ, ਸੈੱਲ ਜ਼ਰੂਰੀ ਹੁੰਦੀ ਆ। ਸੋ ਇਸ ਕਰਕੇ ਆਪਾਂ ਪਾਣੀ ਸੁੱਕਣ ਤੋਂ ਬਾਅਦ ਚੌਵੀ ਤੋਂ ਅਠਤਾਲੀ ਘੰਟੇ ਲੰਘਾ ਕੇ ਫਿਰ ਪਾਣੀ ਲਗਾਉਣਾ ਹੈ। ਸੋ ਖੜ੍ਹੇ ਪਾਣੀ ਦੇ ਵਿੱਚ ਪਾਣੀ ਆਪਾਂ ਨਹੀਂ ਲਗਾਉਣਾ। ਜੇਕਰ ਇਹ ਬਿਮਾਰੀ ਨਸਾਰੇ ਦੇ ਸਮੇਂ ਦਿਖਦੀ ਵੀ ਆ ਤਾਂ ਸਭ ਤੋਂ ਵੱਡੀ ਰੋਕਥਾਮ ਇਹਦੀ ਇਹ ਬਣ ਜਾਂਦੀ ਹੈ। ਜੇਕਰ ਆਪਾਂ ਆਪਣੀ ਜ਼ਮੀਨ ਦੇ ਵਿੱਚੋਂ ਇੱਕਦਮ ਪਾਣੀ ਸੁਕਾ ਦੇਵਾਂਗੇ ਤਾਂ ਬਿਮਾਰੀ ਅੱਗੇ ਵਧਣ ਦੇ ਜਿਹੜੇ ਚਾਂਸ ਆ ਉਹ ਬਹੁਤ ਘੱਟ ਜਾਂਦੇ ਆ। ਸੋ ਇਹ ਦੋ ਤਿੰਨ ਕਾਰਨ ਆ। ਨੰਬਰ ਚਾਰ 'ਤੇ ਕਾਰਨ ਇਹ ਬਣਦਾ ਹੈ ਕਿ ਮੌਸਮ।
ਜੇਕਰ ਰਾਤਾਂ ਠੰਡੀਆਂ ਹੁੰਦੀਆਂ ਤਾਂ ਦਿਨ ਦੇ ਵਿੱਚ ਗਰਮੀ ਜ਼ਿਆਦਾ ਹੈ, ਟੈਂਪਰੇਚਰ ਹਾਈ ਹੁੰਦਾ ਹੈ, ਤਾਂ ਵੀ ਇਸ ਬਿਮਾਰੀ ਦਾ ਆਪਾਂ ਨੂੰ ਸਾਹਮਣਾ ਕਰਨਾ ਪੈ ਸਕਦਾ ਹੈ। ਜਾਂ ਫਿਰ ਇੱਕਦਮ ਬਾਰਿਸ਼ ਹੋਣ ਦੇ ਨਾਲ ਅਤੇ ਉਸ ਤੋਂ ਅਗਲੇ ਦਿਨ ਇੱਕਦਮ ਤਿੱਖੀ ਧੁੱਪ ਨਿਕਲਣ ਦੇ ਨਾਲ ਬੂਟਾ ਸਟਰੈਸ ਦੇ ਵਿੱਚ ਜਾਂਦਾ ਹੈ। ਸੋ ਉਦੋਂ ਵੀ ਇਹ ਬਿਮਾਰੀ ਆਪਾਂ ਨੂੰ ਆਪਣੀ ਫਸਲ ਦੇ ਵਿੱਚ ਦੇਖਣ ਨੂੰ ਮਿਲਦੀ ਆ। ਸੋ ਦੋਸਤੋ, ਮੈਂ ਉਮੀਦ ਕਰਦਾ ਕਿ ਇਹ ਚਾਰ ਪੰਜ ਕਾਰਨ ਤੁਸੀਂ ਜਾਣ ਚੁੱਕੇ ਹੋਵੋਗੇ। ਹੁਣ ਗੱਲ ਕਰਦੇ ਹਾਂ ਕਿ ਕਿਹੜੀਆਂ-ਕਿਹੜੀਆਂ ਵੈਰਾਈਟੀਆਂ ਦੇ ਵਿੱਚ ਇਹ ਸਮੱਸਿਆ ਜ਼ਿਆਦਾ ਆਉਂਦੀ ਆ। ਵੈਰਾਈਟੀ ਨੰਬਰ ਇੱਕ, ਪੀ ਆਰ ਇੱਕ ਸੌ ਛੱਬੀ, ਸ਼ਾਰਟ ਟਾਈਮ ਵੈਰਾਈਟੀ, ਪਨੀਰੀ ਤੋਂ ਬਾਅਦ ਨੱਬੇ ਦਿਨਾਂ ਦੇ ਵਿੱਚ ਪੱਕਣ ਵਾਲੀ ਇਹ ਵੈਰਾਈਟੀ। ਸੋ ਓਵਰਡੋਜ਼ ਯੂਰੀਆ ਦੀ ਵਰਤੋਂ ਇਹਦੇ ਵਿੱਚ ਅਕਸਰ ਹੁੰਦੀ ਆ। ਸੋ ਇਸ ਵੈਰਾਈਟੀ ਦੇ ਵਿੱਚ ਸਭ ਤੋਂ ਜ਼ਿਆਦਾ ਸਮੱਸਿਆ ਆਉਂਦੀ ਹੈ ਪਟਾਕਾ ਰੋਗ ਦੀ, ਹਲਦੀ ਰੋਗ ਦੀ। ਨੰਬਰ ਦੋ 'ਤੇ ਪੀ ਆਰ ਇੱਕ ਸੌ ਬਾਈ, ਸੋ ਪੀ ਆਰ ਇੱਕ ਸੌ ਬਾਈ ਦੇ ਵਿੱਚ ਵੀ ਕਾਫੀ ਸਮੱਸਿਆ ਆਵੇਗੀ। ਨੰਬਰ ਤਿੰਨ 'ਤੇ ਪੀ ਆਰ ਇੱਕ ਸੌ ਅਠਾਰਾਂ। ਅਤੇ ਜੇਕਰ ਪ੍ਰਾਈਵੇਟ ਵੈਰਾਈਟੀਆਂ ਦੀ ਗੱਲ ਕਰ ਲਈਏ ਤਾਂ Supreme seed ਇੱਕ ਸੌ ਦਸ ਵੈਰਾਈਟੀ ਦੇ ਵਿੱਚ ਕਾਫੀ ਸਮੱਸਿਆ ਆਉਂਦੀ ਹੈ ਹਲਦੀ ਰੋਗ ਦੀ। ਅਤੇ ਪੂਸਾ ਚੁਤਾਲੀ, ਜੋ ਕਿ ਪੰਜਾਬ ਗੌਰਮੈਂਟ ਵੱਲੋਂ ਬੈਨ ਕੀਤੀ ਹੋਈ ਵੈਰਾਈਟੀ ਆ, ਸੋ ਇਸ ਦੇ ਵਿੱਚ ਵੀ ਕਾਫੀ ਸਮੱਸਿਆ ਆਉਂਦੀ ਹੈ ਹਲਦੀ ਰੋਗ ਦੀ। ਅਤੇ ਕਿਸਾਨਾਂ ਦਾ ਵੱਡਾ ਸਵਾਲ, ਪੀ ਆਰ ਇੱਕ ਸੌ ਇਕੱਤੀ ਵੈਰਾਈਟੀ ਨੂੰ ਵੀ ਆਉਂਦੀ ਆ। ਸੋ ਪਿਛਲੇ ਸਾਲ ਦੇ ਵਿੱਚ ਦੇਖਿਆ ਗਿਆ ਹੈ ਕਿ ਪੀ ਆਰ ਇੱਕ ਸੌ ਇਕੱਤੀ ਵੈਰਾਈਟੀ ਨੂੰ ਪਟਾਕਾ ਰੋਗ ਦੀ, ਹਲਦੀ ਰੋਗ ਦੀ ਬਿਲਕੁਲ ਵੀ ਸਮੱਸਿਆ ਨਹੀਂ ਪਾਈ ਗਈ। ਪਰ ਜੇ ਗੱਲ ਇਸ ਸੀਜ਼ਨ ਦੀ ਕਰੀਏ, ਪੈਡੀ ਸੀਜ਼ਨ ਦੋ ਹਜ਼ਾਰ ਚੌਵੀ ਦੇ ਵਿੱਚ ਪੀ ਆਰ ਇੱਕ ਸੌ ਇਕੱਤੀ ਵੈਰਾਈਟੀ ਨੂੰ ਵੀ ਕੁਝ ਕੁ ਇਲਾਕਿਆਂ ਦੇ ਵਿੱਚ ਕੁਝ ਕੁ ਕਿਸਾਨਾਂ ਦੇ ਫੋਨ ਕਾਲ ਆਉਣ ਤੋਂ ਪਤਾ ਲੱਗ ਰਿਹਾ ਹੈ ਕਿ ਪੀ ਆਰ ਇੱਕ ਸੌ ਇਕੱਤੀ ਵੈਰਾਈਟੀ ਨੂੰ ਵੀ ਇਹ ਸਮੱਸਿਆ ਆ ਚੁੱਕੀ ਆ। ਸੋ ਬਹੁਤ ਘੱਟ ਸਮੱਸਿਆ ਆਈ ਆ ਪੀ ਆਰ ਇੱਕ ਸੌ ਇਕੱਤੀ ਵੈਰਾਈਟੀ ਨੂੰ। ਸੋ ਇੰਨੀ ਕੁ ਸਮੱਸਿਆ ਜਿਹੜੀ ਆਪਾਂ ਇਗਨੋਰ ਵੀ ਕਰ ਸਕਦੇ ਹਾਂ, ਸੋ ਕੋਈ ਬਹੁਤੀ ਘਬਰਾਉਣ ਵਾਲੀ ਗੱਲ ਨਹੀਂ। ਸੋ ਕੋਸ਼ਿਸ਼ ਕਰੋ ਕਿ ਜਿਹੜੇ ਚਾਰ ਪੰਜ ਕਾਰਨ ਦੱਸੇ ਗਏ ਆ, ਸੋ ਉਹਨਾਂ 'ਤੇ ਨਿਰਭਰ ਕੀਤਾ ਜਾਵੇ ਅਤੇ ਅੱਗੇ ਜਾ ਕੇ ਆਪਾਂ ਨੂੰ ਇਹ ਬਿਮਾਰੀ ਦਾ ਕੋਈ ਸਾਹਮਣਾ ਨਾ ਕਰਨਾ ਪਵੇ। ਹੁਣ ਗੱਲ ਕਰਦੇ ਹਾਂ ਰੋਕਥਾਮ ਦੀ। ਪੰਜਾਬ ਐਗਰੀਕਲਚਰ ਯੂਨੀਵਰਸਿਟੀ ਵੱਲੋਂ ਰਿਕਮੈਂਡ ਗਲੈਲੀਓ ਵੇ ਪਿਕੋਕਸੀਸਟ੍ਰੋਬਨ ਪਲੱਸ ਪ੍ਰੋਪੀਕੋਨਾਜ਼ੋਲ ਵਾਲਾ ਟੈਕਨੀਕਲ ਜਾਂ ਫਿਰ ਕੋਪਰ ਕੋਪਰ ਹਾਈਡਰੋਆਕਸਾਈਡ ਦੀ ਵਰਤੋਂ ਕਰਕੇ ਇਹਨਾਂ ਬਿਮਾਰੀਆਂ ਤੋਂ ਨਿਜਾਤ ਪਾਇਆ ਜਾ ਸਕਦਾ ਹੈ। ਇੱਥੇ ਇੱਕ ਗੱਲ ਦਾ ਧਿਆਨ ਰੱਖਣਾ ਕਿ ਯੂਨੀਵਰਸਿਟੀ ਵੱਲੋਂ ਇਹ ਗੱਲ ਹਾਈਲਾਈਟ ਕੀਤੀ ਗਈ ਹੈ ਕਿ ਗੋਭ ਦੇ ਸਮੇਂ 'ਤੇ ਹੀ ਆਪਾਂ ਇਸ ਚੀਜ਼ ਦੀ ਵਰਤੋਂ ਕਰਨੀ ਹੈ ਜੇਕਰ ਆਪਾਂ ਇਸ ਬਿਮਾਰੀ ਤੋਂ ਬਚਣਾ ਹੈ। ਪਰੰਤੂ ਬਹੁਤ ਕਿਸਾਨਾਂ ਨੇ ਇਸ ਚੀਜ਼ ਦੀ ਵਰਤੋਂ ਨਹੀਂ ਕੀਤੀ, ਪਰ ਹੁਣ ਝੋਨਾ ਨਿਸਰਨ ਤੋਂ ਬਾਅਦ ਇਸ ਬਿਮਾਰੀ ਨੂੰ ਦੇਖ ਕੇ ਕਿਸਾਨ ਸਪਰੇਅ ਕਰਨਾ ਚਾਹੁੰਦੇ ਆ। ਸੋ ਹੁਣ ਸਪਰੇਅ ਕਰਨ ਦਾ ਕੋਈ ਬਹੁਤਾ ਲਾਭ ਆਪਾਂ ਨੂੰ ਨਹੀਂ ਮਿਲਣਾ। ਸੋ ਇਸ ਕਰਕੇ ਹੁਣ ਇਲਾਜ ਨਾਲੋਂ ਪਰਹੇਜ਼ ਕਰ ਸਕਦੇ ਹਾਂ। ਪਰਹੇਜ਼ ਕੀ ਕਰ ਸਕਦੇ ਹਾਂ? ਆਪਣੀ ਜ਼ਮੀਨ ਦੇ ਵਿੱਚ ਇੱਕਦਮ ਪਾਣੀ ਸੁਕਾ ਦਿੱਤਾ ਜਾਵੇ ਅਤੇ ਇਹ ਬਿਮਾਰੀ ਬਿਲਕੁਲ ਵੀ ਅੱਗੇ ਨਹੀਂ ਵਧੇਗੀ। ਜੇ ਗੱਲ ਨੁਕਸਾਨ ਦੀ ਕਰੀਏ ਤਾਂ ਇਹ ਬਿਮਾਰੀ ਜੇਕਰ ਆਪਾਂ ਨੂੰ ਹਰ ਇੱਕ ਬੂਟੇ 'ਤੇ ਉੱਪਰ ਇੱਕ ਅੱਧੀ ਗਡੋਡੀ ਜਾਂ ਅੱਗ ਟੋਹਲੀ ਬਣੀ ਦਿਖਦੀ ਆ, ਤਾਂ ਵੱਧ ਤੋਂ ਵੱਧ ਇਹ ਦੋ ਜਾਂ ਢਾਈ ਕੁਆਂਟਲ ਦਾ ਨੁਕਸਾਨ ਆਪਣੀ ਫਸਲ ਦਾ ਕਰ ਸਕਦੀ। ਬਾਕੀ ਜੋ ਸਕਰੀਨ ਦੇ ਉੱਪਰ ਵੀਡੀਓ ਚੱਲ ਰਹੀ ਹੈ, ਜੇਕਰ ਬਿਮਾਰੀ ਇੰਨੇ ਕੁ ਪਰਸੈਂਟ ਆਈ ਆ, ਸੋ ਇੱਕ ਦੋ ਪਰਸੈਂਟ ਬਿਮਾਰੀ ਗਿਣ ਸਕਦੇ ਹਾਂ ਆਪਾਂ ਇਹ।
ਸਕਦੀ ਆ।
ਸੋ ਇਹ ਕੋਈ ਝਾੜ ਵਿੱਚ ਬਹੁਤਾ ਨੁਕਸਾਨ ਨਹੀਂ ਕਰਦੀ। ਨੁਕਸਾਨ ਕੀ ਕਰੂਗੀ? ਆਪਣੀ ਵੈਰਾਈਟੀ ਨੂੰ ਖਰਾਬ ਕਰੇਗੀ, ਫਸਲ ਦਾ ਰੰਗ ਖਰਾਬ ਹੋ ਜਾਵੇਗਾ। ਸੋ ਕੋਸ਼ਿਸ਼ ਕਰੋ ਕਿ ਤਰੇਲ ਦੇ ਵਿੱਚ ਫਸਲ ਦੀ ਕਟਾਈ ਨਹੀਂ ਕਰਨੀ ਗੀ। ਸੋ ਦੁਪਹਿਰ ਦੇ ਟਾਈਮ ਬਾਰਾਂ ਇੱਕ ਤੋਂ ਬਾਅਦ ਆਪਾਂ ਇਸ ਫਸਲ ਦੀ ਕਟਾਈ ਕਰਨੀ ਆ ਜਿੱਥੇ ਹਲਦੀ ਰੋਗ ਦੀ ਸਮੱਸਿਆ ਆਈ ਆ, ਤਾਂ ਕਿ ਜਿਹੜੀ ਇਹ ਹਲਦੀ ਰੋਗ ਆ, ਜਿਹੜਾ ਇਹ ਹਲਦੀ ਬਣ ਰਹੀ ਆ, ਸੋ ਆਪਣੇ ਦੂਜੇ ਦਾਣਿਆਂ ਨੂੰ ਲੱਗ ਕੇ ਆਪਣੀ ਫਸਲ ਦੀ ਵੈਰਾਈਟੀ ਨਾ ਖਰਾਬ ਹੋਵੇ, ਕਿਉਂਕਿ ਫਸਲ ਦੀ ਕਟਾਈ ਕਰਦੇ ਸਮੇਂ ਜੋ ਇਹ ਹਲਦੀ ਲੱਗੀ ਹੈ, ਇਹ ਸਾਰੇ ਦੂਜੇ ਦਾਣਿਆਂ ਦੇ ਉੱਪਰ ਵੀ ਲੱਗੇਗੀ। ਜੇਕਰ ਕਾਲੀ ਹਲਦੀ ਬਣ ਰਹੀ ਆ, ਪਟਾਕਾ ਬਣ ਰਿਹਾ ਹੈ, ਸੋ ਉਹ ਦਾਣਿਆਂ ਦੀ ਵੈਰਾਈਟੀ ਖਰਾਬ ਕਰ ਸਕਦਾ ਹੈ। ਸੋ ਇਸ ਕਰਕੇ ਤਰੇਲ ਤੋਂ ਬਾਅਦ, ਦੁਪਹਿਰੋਂ ਬਾਅਦ, ਯਾਨੀ ਕਿ ਇੱਕ ਦੋ ਵਜੇ ਤੋਂ ਬਾਅਦ ਹੀ ਫਸਲ ਦੀ ਕਟਾਈ ਕੀਤੀ ਜਾਵੇ। ਮੈਂ ਉਮੀਦ ਕਰਦਾ ਕਿ ਤੁਸੀਂ ਜਾਣਕਾਰੀ ਤੋਂ ਸੰਤੁਸ਼ਟ ਹੋਵੋਗੇ। ਜੇ ਵੀਡੀਓ ਚੰਗੀ ਲੱਗੀ, ਲਾਈਕ ਅਤੇ ਸ਼ੇਅਰ ਜ਼ਰੂਰ ਕਰਨਾ। ਬਾਕੀ ਮਿਲਦੇ ਹਾਂ ਅੱਗੇ ਨਵੀਂ ਵੀਡੀਓ ਲੈ ਕੇ, ਨਵੀਂ ਜਾਣਕਾਰੀ ਲੈ ਕੇ। ਧੰਨਵਾਦ।